ਦੋਸਤੋ, ਸਿੱਖ ਧਰਮ 'ਚ ਪੈਦਾ ਹੋਣ ਦੇ ਬਾਵਜੂਦ ਵੀ ਜਿਹੜੇ ਆਪਣੇ ਮੁੰਡੇ ਸਿੱਖੀ ਤੋਂ ਕੋਹਾਂ ਦੂਰ ਨੇ, ਮਤਲਬ ਜਿਨ੍ਹਾਂ ਨੇ ਕੇਸ ਦਾੜ੍ਹਾ ਨਹੀਂ ਰੱਖਿਆ ਹੋਇਆ, ਉਹਨਾਂ ਦੇ ਮੂੰਹ ਤੇ ਲਫੇੜੇ ਦਾ ਕੰਮ ਕਰੂਗੀ ਇਹ ਵੀਡੀਓ। ਇਹ ਜਿਹੜਾ ਬੰਦਾ ਤੁਸੀਂ ਸਾਹਮਣੇ ਦੇਖ ਰਹੇ ਹੋ, ਸਕਰੀਨ ਤੇ ਜਿਹੜਾ ਨਜ਼ਰ ਆ ਰਿਹਾ ਹੈ, ਇਹ ਝਾਰਖੰਡ ਤੋਂ ਆ, ਬਿਹਾਰ ਦੇ ਨਾਲ ਲੱਗਦਾ ਏਰੀਆ ਜਿਹੜਾ ਝਾਰਖੰਡ ਆ, ਉੱਥੋਂ ਬਿਲੋਂਗ ਕਰਦਾ ਇਹ ਬੰਦਾ। ਤੇ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਆਪਣੇ ਪਿੰਡ ਰਹਿ ਰਿਹਾ ਆ। ਤੇ ਇਹ ਮਤਲਬ ਆਪਣੇ ਧਰਮ ਤੋਂ, ਆਪਣੇ ਇਤਿਹਾਸ ਤੋਂ, ਸਿੱਖ ਧਰਮ ਦੇ ਇਤਿਹਾਸ ਤੋਂ ਪ੍ਰਭਾਵਿਤ ਹੋ ਕੇ ਇਹਨੇ ਕੇਸ ਦਾੜ੍ਹਾ ਰੱਖਿਆ ਆ। ਸੋ ਇਹਦੇ ਨਾਲ ਗੱਲ ਵੀ ਕਰਾਂਗੇ ਆਪਾਂ, ਇਹਦੇ ਮੂੰਹੋਂ ਸੁਣਾਂਗੇ ਵੀ ਆਖਿਰ ਕਿਉਂ ਇਹਨੇ ਕੇਸ ਦਾੜ੍ਹਾ ਰੱਖਿਆ ਹਨਾ, ਕਿਉਂ ਇਸ ਪਾਸੇ ਆਇਆ। ਪਰ ਉਸ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਜਿਵੇਂ ਬਹੁਤ ਸਾਰੇ ਆਪਣੇ ਲੋਕ ਜਿਹੜੇ ਇਹਨਾਂ ਭਈਆਂ ਨੂੰ ਗਾਲਾਂ ਕੱਢਦੇ ਰਹਿੰਦੇ ਆ, ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਯਾਰ, ਹਰ ਕਮਿਊਨਿਟੀ 'ਚ ਜਿਹੜੇ ਲੋਕ ਚੰਗੇ ਮਾੜੇ ਹੁੰਦੇ ਨੇ, ਆਪਣੇ ਸਿੱਖਾਂ 'ਚ ਵੀ ਲੋਕ ਚੰਗੇ ਮਾੜੇ ਨੇ, ਭਈਆਂ 'ਚ ਵੀ ਚੰਗੇ ਮਾੜੇ ਨੇ। ਸੋ ਇਹਨਾਂ 'ਚ ਚੰਗੇ ਵੀ ਬਹੁਤ ਨੇ ਤੇ ਮਾੜੇ ਵੀ ਬਹੁਤ ਨੇ। ਸੋ ਜਿਹੜੇ ਮਾੜੇ ਨੇ ਉਹਨਾਂ ਨੂੰ ਗਾਲਾਂ ਕੱਢੋ, ਲੱਖ ਵਾਰੀ ਗਾਲਾਂ ਕੱਢੋ, ਹਨਾ। ਪਰ ਜਿਹੜੇ ਲੋਕ ਯਾਰ ਚੰਗੇ ਨੇ, ਜਿਹੜੇ ਸਹੀ ਇੱਥੇ ਆਪਦਾ ਜੀਵਨ ਬਸਰ ਕਰ ਰਹੇ ਨੇ ਜਾਂ ਆਪਣੇ ਧਰਮ, ਸਿੱਖ ਧਰਮ ਨੂੰ ਅਪਣਾ ਰਹੇ ਨੇ, ਉਹਨਾਂ ਨੂੰ ਵਿੱਚ ਨਹੀਂ ਲੈਣਾ ਚਾਹੀਦਾ। ਸਾਰਿਆਂ ਨੂੰ ਗਾਲਾਂ ਨਾ ਕੱਢੋ, ਸਾਰਿਆਂ ਨੂੰ ਮੰਦਾ ਚੰਗਾ ਨਾ ਬੋਲਿਆ ਕਰੋ। ਜਿਹੜੇ ਇਹੋ ਜਿਹੀਆਂ ਕਰਤੂਤਾਂ ਕਰਦੇ ਨੇ ਉਹਨਾਂ ਨੂੰ ਬੋਲੋ, 100 ਵਾਰੀ ਬੋਲੋ। ਬਾਕੀ ਆਪਾਂ ਇਹਦੇ ਨਾਲ ਕਰਦੇ ਹਾਂ ਗੱਲਬਾਤ ਹਨਾ, ਵੀ ਇਹਨੇ ਕੀ ਸੋਚ ਕੇ ਇਸ ਪਾਸੇ ਆਇਆ ਇਹ। ਹਾਂ, ਕਿਵੇਂ ਭਈਆ, कैसे ਹੋ? ਪੰਜਾਬੀ ਬੋਲਦਾ ਕਿ ਨਹੀਂ?
ਬੋਲੀ।
ਅੱਛਾ, ਪੰਜਾਬੀ ਪੂਰੀ ਬੋਲਦਾ ਹੈਂ?
ਨਹੀਂ।
ਹਾਂ।
ਘੱਟ ਵੱਧ।
ਘੱਟ ਵੱਧ। ਤੇ ਪਹਿਲੇ ਮੈਨੂੰ ਨਾਂ ਦੱਸ ਮਾੜਾ ਜਿਹਾ, ਤੇਰਾ ਨਾਂ ਕੀ ਹੈ?
ਪ੍ਰਮੋਦ।
ਪ੍ਰਮੋਦ ਕੁਮਾਰ। ਤੇ ਇੱਥੇ ਕਿੰਨਾ ਚਿਰ ਹੋ ਗਿਆ ਆਪਣੇ ਪਿੰਡ ਆ ਕੇ ਰਹਿੰਦਿਆਂ ਨੂੰ?
12 ਸਾਲ ਹੋ ਹੀ ਗਏ।
12 ਸਾਲ? ਹਾਂ। ਮੰਨ ਲਓ ਤੇਰਾ ਡੈਡੀ ਆਇਆ ਸੀਗਾ ਜਾਂ ਤੂੰ ਮਤਲਬ ਆਪ ਹੀ ਆਏ ਸੀ?
ਆਪੇ ਹੀ ਆਏ।
ਅੱਛਾ, ਅੱਛਾ। ਤੇ ਕਿੰਨੀ ਕੁ ਉਮਰ ਹੋ ਗਈ ਤੇਰੀ?
ਮੇਰਾ ਉਮਰ ਜੀ ਸੀ, ਜਦੋਂ ਇੰਦਰਾ ਗਾਂਧੀ ਮਰਿਆ ਉਦੋਂ 12 ਸਾਲਾਂ ਦਾ ਸੀ।
ਅੱਛਾ। ਜਦੋਂ ਇੰਦਰਾ ਗਾਂਧੀ ਮਰਿਆ ਉਦੋਂ 12 ਸਾਲਾਂ ਦਾ ਸੀ?
ਹਾਂ।
ਕਮਾਲ ਆ ਯਾਰ, ਵੇਖਣ ਨੂੰ ਨਿੱਕਾ ਜਿਹਾ ਲੱਗਦਾ ਹਨਾ ਇਹ। ਕਿਉਂ ਮਿਸਤਰੀ ਸਾਹਿਬ? ਕਹਿੰਦਾ ਜਦੋਂ ਇੰਦਰਾ ਗਾਂਧੀ ਮਰਿਆ ਮੇਰੀ ਉਮਰ 12 ਸਾਲ ਸੀ ਉਦੋਂ। ਪ੍ਰਮੋਦ, ਇਹਦੀ ਉਮਰ।
ਇਹ ਐਵੇਂ ਇਹਨਾਂ ਨੇ ਖੁਰਾਕ ਨੂੰ ਇਹ ਐਵੇਂ ਲੱਗਦਾ ਨੀ ਜਿਵੇਂ 16-17 ਸਾਲਾਂ।
ਯਾਰ ਕਮਾਲ ਹੋ ਗਈ, ਮੈਂ ਤਾਂ ਤੈਨੂੰ ਸਮਝਿਆ ਸੀ 25-30 ਸਾਲ ਦਾ ਹੋਏਗਾ। 30 ਕੁ ਸਾਲ ਦਾ ਸਮਝਿਆ ਸੀ ਮੈਂ।
ਜ਼ਿਆਦਾ ਹੋਣਾ।
ਇਹਦਾ ਮਤਲਬ ਨਾ 84 ਚ ਇੰਦਰਾ ਗਾਂਧੀ ਮਰੀ ਸੀ, ਉਦੋਂ 12 ਸਾਲ ਦਾ ਸੀ ਤੂੰ। ਤੇ ਤੇਰਾ ਜਨਮ ਹੋ ਗਿਆ ਫਿਰ 1972 ਦਾ, ਹਨਾ?
72 ਦਾ?
ਹਾਂ।
ਤੇ ਮੇਰਾ 74 ਦਾ ਸੀ।
1972, 28 ਸਾਲ ਉਹ, 28 ਤੇ 24, 20 ਤੇ 20 40 ਤੇ 8 48, 49, 50, 51, 52 ਸਾਲ ਉਮਰ ਆ ਤੇਰੀ।
ਹੋਊਗਾ।
ਕਮਾਲ ਹੋ ਗਈ ਯਾਰ। ਤੇ
ਉਦੋਂ ਦੇਖ ਲਓ ਆਇਆ, ਉਦੋਂ ਪਿਆ ਪਿਆ ਚਾਅ ਸੀਗਾ।
ਹਾਂ।
ਕੇਸ ਕਦੋਂ ਦੇ ਰੱਖੇ ਆ?
ਕੇਸ ਹੋ ਗਿਆ 6-7 ਸਾਲ ਹੋ ਹੀ ਗਏ।
6-7 ਸਾਲ ਹੋ ਗਿਆ ਹੈ। ਤੇ ਪਰਿਵਾਰ ਚ ਤੂੰ ਇਕੱਲੇ ਨੇ ਰੱਖੇ ਆ?
ਹਾਂ।
ਠੀਕ ਆ। ਕਿਵੇਂ ਮਤਲਬ ਤੇਰਾ ਮਨ ਕੀਤਾ ਇੱਧਰਲੇ ਪਾਸੇ ਕੇਸ ਰੱਖਣ ਨੂੰ?
ਕੇਸ ਮੁੰਡੇ ਦਾ ਅੱਖ ਖਰਾਬ ਹੋਇਆ ਸੀ ਨਾ।
ਅੱਛਾ, ਸੁੱਖਿਆ ਸੀ ਤੂੰ?
ਹਾਂਜੀ।
ਅੱਛਾ, ਉਦੋਂ ਸੁੱਖਿਆ ਸੀ ਤੇ ਉਹ ਅੱਖ ਠੀਕ ਹੋ ਗਿਆ ਫਿਰ?
ਹਾਂ, ਠੀਕ ਹੋ ਗਿਆ।
ਠੀਕ ਹੈ, ਤੇ ਫਿਰ ਉਸ ਤੋਂ ਬਾਅਦ ਕੇਸ ਰੱਖ ਲਿਆ, ਹੈਂ?
ਹਾਂ।
ਬਹੁਤ ਵਧੀਆ। ਮੈਂ ਤਾਂ ਤੇਰੀ ਉਮਰ ਤੋਂ ਹੈਰਾਨ ਆ ਯਾਰ ਵੀ 52 ਸਾਲ ਉਮਰ ਤੇਰੀ।
ਹੋ ਗਿਆ ਨਾ।
ਹਾਂ। ਅੱਛਾ, 12 ਸਾਲ ਹੋ ਗਏ ਇੱਥੇ ਆਏ ਨੂੰ, ਹੈਂ? ਠੀਕ ਆ। ਕਿੰਨੇ ਜਵਾਕ ਨੇ ਤੇਰੇ?
ਛੇ।
ਕਿੰਨੇ ਮੁੰਡੇ, ਕਿੰਨੇ ਕੁੜੀਆਂ?
ਤਿੰਨ ਕੁੜੀਆਂ, ਤਿੰਨ ਮੁੰਡੇ।
ਅੱਛਾ, ਤਿੰਨ ਕੁੜੀਆਂ, ਤਿੰਨ ਮੁੰਡੇ। ਸਭ ਨਾਲੋਂ ਵੱਡਾ ਜਵਾਕ ਕਿੰਨੀ ਉਮਰ ਦਾ?
ਉਹ ਵੱਡੀ ਕੁੜੀ 14 ਸਾਲਾਂ ਦੀ।
ਅੱਛਾ, 14 ਸਾਲਾਂ ਦੀ। ਠੀਕ ਆ। ਮੈਂ ਵੀਡੀਓ ਤੇਰੀ ਤਾਂ ਬਣਾ ਰਿਹਾ, ਮੈਂ ਕਿਹਾ ਇਹ ਬੰਦੇ ਨੇ ਕੇਸ ਰੱਖੇ ਆ ਤੇ ਕਿਉਂ ਨਾ ਆਪਾਂ ਭਰਾਵਾਂ ਨੂੰ ਦਿਖਾਈਏ, ਹਨਾ, ਤੇ ਕੇਸ ਵੀ ਰੱਖੇ ਤੇ ਦਾੜ੍ਹੀ ਵੀ ਰੱਖੀ ਆ। ਤੇ ਮਾਂ ਪਿਓ ਤੇਰਾ ਉੱਧਰ ਰਹਿੰਦਾ ਹੈ ਬਿਹਾਰ 'ਚ?
ਹਾਂਜੀ।
ਬਿਹਾਰ 'ਚ ਕਿਹੜਾ ਜ਼ਿਲ੍ਹਾ?
ਝਾਰਖੰਡ।
ਅੱਛਾ, ਝਾਰਖੰਡ ਆ। ਠੀਕ ਆ। ਪ੍ਰਮੋਦ ਇਹਦਾ ਨਾਂ ਆ ਤੇ ਥੋੜ੍ਹਾ ਜਿਹਾ ਸੰਗ ਰਿਹਾ ਆ ਕੈਮਰੇ ਤੇ ਗੱਲ ਕਰਨ ਲੱਗਿਆਂ। ਆਫ ਕੈਮਰਾ ਇਹਨੇ ਮੈਨੂੰ ਦੱਸਿਆ ਕਿ ਕਹਿੰਦਾ ਮੇਰੇ ਮੁੰਡੇ ਦਾ ਅੱਖ ਖਰਾਬ ਹੋ ਗਿਆ ਸੀ ਤੇ ਮੈਂ ਗੁਰੂਦੁਆਰੇ ਜਾ ਕੇ ਸੁੱਖਿਆ ਸੀ ਕਿ ਮੇਰੇ ਮੁੰਡੇ ਦਾ ਅੱਖ ਸਹੀ ਹੋ ਜੇ ਤੇ ਮੈਂ ਇਸ ਧਰਮ 'ਚ ਆ ਜਾਵਾਂਗਾ, ਸਿੱਖ ਧਰਮ 'ਚ ਆ ਜਾਵਾਂਗਾ, ਕੇਸ ਤੇ ਦਾੜ੍ਹਾ ਰੱਖ ਲਾਂਗਾ। ਤੇ ਕਹਿੰਦਾ ਜਦੋਂ ਮੇਰੇ ਮੁੰਡੇ ਦਾ ਅੱਖ ਸਹੀ ਹੋ ਗਿਆ ਤੇ ਕਹਿੰਦਾ ਮੈਂ ਫਿਰ ਇਸ ਪਾਸੇ ਆ ਗਿਆ, ਹਨਾ, ਕੇਸ ਤੇ ਦਾੜ੍ਹਾ ਰੱਖ ਲਿਆ। ਅੱਜ ਤੋਂ 6 ਸਾਲ ਪਹਿਲੋਂ ਇਹ ਸਿੱਖੀ 'ਚ ਆਇਆ ਆ ਤੇ 12-13 ਸਾਲ ਹੋ ਗਏ ਇਹਨੂੰ ਸਾਡੇ ਪਿੰਡ ਰਹਿੰਦਿਆਂ ਨੂੰ। ਸੋ ਉਹਨਾਂ ਦੇ ਮੂੰਹ ਤੇ ਚਪੇੜ ਦਾ ਕੰਮ ਕਰੂਗੀ ਇਹ ਵੀਡੀਓ, ਜਿਹੜੇ ਸਿੱਖ ਧਰਮ 'ਚ ਪੈਦਾ ਹੋ ਕੇ ਵੀ ਸਿੱਖੀ ਤੋਂ ਕੋਹਾਂ ਦੂਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।